ਮੁੱਦਾ ਹੈ ਜੋ ਅੱਜ ਦਾ ਇੱਕ ਵਿਸ਼ੇਸ਼ ਮੁੱਦਾ ਹੈ, ਜੋ ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਨੇ ਆਪੱਤੀਜਨਕ, ਆਬਜੈਕਸ਼ਨੇਬਲ ਟਿੱਪਣੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ 'ਚ ਕੀਤੀਆਂ, ਉਹਨਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਦੇ ਵਿੱਚ ਮਾਣਯੋਗ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਸਰਦਾਰ ਬਲਕਾਰ ਸਿੰਘ ਜੀ ਮਾਣਯੋਗ ਐਮਐਲਏ ਸਾਹਿਬ, ਸ਼੍ਰੀ ਦੀਪਕ ਬਾਲੀ ਜੀ ਸੀਨੀਅਰ ਲੀਡਰ ਆਮ ਆਦਮੀ ਪਾਰਟੀ, ਅੰਮ੍ਰਿਤਪਾਲ ਸਿੰਘ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ, ਗੁਰਿੰਦਰ ਸਿੰਘ ਜੀ ਸ਼ੇਰਗਿੱਲ ਜਨਰਲ ਸੈਕਟਰੀ, ਐਚ ਐਸ ਸੰਧੂ ਜੀ, ਸਾਡੇ ਮੰਗਲ ਸਿੰਘ ਬਾਸੀ ਜੀ ਚੇਅਰਮੈਨ ਸਾਹਿਬ, ਗੁਰਚਰਨ ਸਿੰਘ ਚੰਨੀ ਜੀ। ਅੱਜ ਪ੍ਰੈਸ ਦੇ ਜ਼ਰੀਏ ਅਸੀਂ ਦੇਸ਼ ਦੀ ਹੁਕਮਰਾਨ ਪਾਰਟੀ ਭਾਰਤੀ ਜਨਤਾ ਪਾਰਟੀ, ਅਮਿਤ ਸ਼ਾਹ, ਨਰਿੰਦਰ ਮੋਦੀ ਜੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਸ ਦੇਸ਼ ਨੂੰ ਇਕੱਠਿਆਂ ਰੱਖਣ ਵਿੱਚ ਅਲੱਗ-ਅਲੱਗ ਭਾਸ਼ਾਵਾਂ, ਅਲੱਗ-ਅਲੱਗ ਵਰਗਾਂ, ਬੋਲੀਆਂ, ਸੱਭਿਆਚਾਰ ਵਿੱਚ ਵੰਡੇ ਹੋਏ ਦੇਸ਼ ਨੂੰ ਇਕਮੁੱਠ ਕਰਨ ਵਿੱਚ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਦਾ, ਕਨਸਟੀਟਿਊਸ਼ਨ ਦਾ ਤੇ ਉਹਨਾਂ ਦੀ ਕੀਤੀ ਮਿਹਨਤ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਲਗਾ ਕੇ, ਪਰਿਵਾਰ ਵਾਰ ਕੇ, ਬਹੁਤ ਮਿਹਨਤ ਕਰਕੇ ਇਸ ਦੇਸ਼ ਦੇ ਸੰਵਿਧਾਨ ਨੂੰ ਬਣਾਇਆ, ਜਿਹਦੇ ਵਿੱਚ ਉਹਨਾਂ ਨੇ ਸਾਰੇ ਹੀ ਵਰਗਾਂ ਨੂੰ ਬਰਾਬਰ ਦੇ ਹੱਕ ਹਕੂਕ ਦਿੱਤੇ। ਅੱਜ ਬੀਜੇਪੀ ਕੋਲੋਂ, ਆਰਐਸਐਸ ਕੋਲੋਂ ਇਸ ਦੇਸ਼ ਦੇ ਸੈਕੂਲਰਵਾਦੀ ਲੋਕਾਂ ਨੂੰ ਸੰਵਿਧਾਨ ਨੂੰ ਬਦਲਣ ਦਾ ਖਦਸ਼ਾ ਉਹ ਲਗਾਤਾਰ ਮੁੱਦਾ ਵੀ ਬਣ ਰਿਹਾ, ਤੇ ਜੋ ਸਟੇਟਮੈਂਟ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਦਿੱਤੀ ਹੈ, ਮੈਂ ਉਹਨੂੰ ਦੁਹਰਾਉਣਾ ਨਹੀਂ ਚਾਹੁੰਦਾ। ਉਹ ਸਟੇਟਮੈਂਟ ਆਰਐਸਐਸ ਤੇ ਬੀਜੇਪੀ ਦੀ ਦੇਸ਼ ਔਰ ਦੇਸ਼ ਦੇ ਦੱਬੇ ਕੁਚਲੇ ਲੋਕਾਂ, ਜਿਹੜੇ ਡਾਕਟਰ ਅੰਬੇਡਕਰ ਸਾਹਿਬ ਨੂੰ, ਕਿਉਂਕਿ ਜਿਨ੍ਹਾਂ ਨੇ ਹੱਕ ਦਿੱਤੇ ਆ, ਜ਼ਿੰਦਗੀ ਦਿੱਤੀ ਹੈ, ਉਹਨਾਂ ਨੂੰ ਭਗਵਾਨ ਤੋਂ ਘੱਟ ਵੀ ਨਹੀਂ ਸਮਝਦੇ, ਤੇ ਇਸ ਸਟੇਟਮੈਂਟ ਦੇ ਨਾਲ ਬੀਜੇਪੀ ਤੇ ਆਰਐਸਐਸ ਦਾ ਚਿਹਰਾ ਜਿਹੜਾ ਇੱਕ ਵਾਰ ਫਿਰ ਸਾਹਮਣੇ ਆ ਗਿਆ ਕਿ ਉਹ ਗਰੀਬ ਵਿਰੋਧੀ, ਦਲਿਤ ਵਿਰੋਧੀ, ਕਨਸਟੀਟਿਊਸ਼ਨ ਵਿਰੋਧੀ ਤੇ ਦਲਿਤ ਲੋਕਾਂ ਦੇ ਹੱਕਾਂ ਵਿਰੋਧੀ ਤੇ ਰਿਜ਼ਰਵੇਸ਼ਨ ਵਿਰੋਧੀ ਹੈ। ਸੋ ਮੈਂ ਹੁਣ ਬੇਨਤੀ ਕਰੂੰਗਾ ਮਾਨਯੋਗ ਹਰ- ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਨੂੰ ਕਿ ਉਹ ਵੀ ਪਾਰਟੀ ਦਾ ਆਪਣਾ ਪੱਖ ਜਿਹੜਾ ਆ ਉਹ ਰੱਖਣਗੇ।
ਸਭ ਤੋਂ ਪਹਿਲਾਂ ਤੇ ਜੀ ਬਹੁਤ ਬਹੁਤ ਧੰਨਵਾਦ। ਜਲੰਧਰ ਦੇ ਵਿੱਚ ਸਾਰੇ ਹੀ ਇਲੈਕਟ੍ਰੋਨਿਕ ਮੀਡੀਆ ਵਾਲੇ ਬਹੁਤ ਸਤਿਕਾਰਯੋਗ ਸੱਜਣ ਨੇ। ਮੀਡੀਆ ਵੈਸੇ ਵੀ ਚੌਥਾ ਥੰਮ੍ਹ ਆ ਲੋਕਤੰਤਰ ਦਾ, ਔਰ ਮੀਡੀਆ ਰਾਹੀਂ ਜਿਹੜੀ ਗੱਲ ਆ ਉਹ ਲੋਕਾਂ ਦੇ ਸਾਹਮਣੇ ਰੱਖੀ ਜਾਂਦੀ ਆ। ਪਿਛਲੇ ਦਿਨੀਂ ਦੇਸ਼ ਦੀ ਸਰਵਉੱਚ ਪੰਚਾਇਤ ਸੰਸਦ ਦੇ ਵਿੱਚ ਸੰਵਿਧਾਨ ਦੇ ਪਝੱਤਰ ਸਾਲ ਪੂਰੇ ਹੋਣ ਤੇ ਚਰਚਾ ਜਿਹੜੀ ਆ ਉਹ ਚੱਲ ਰਹੀ ਸੀਗੀ। ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਵੱਖ-ਵੱਖ ਪਾਰਟੀਆਂ ਤੋਂ ਚੁਣੇ ਹੋਏ ਨੁਮਾਇੰਦੇ ਜਿਹੜੇ ਭਾਗ ਲੈ ਰਹੇ ਸੀਗੇ, ਔਰ ਉਹਦੇ ਵਿੱਚ ਇੱਕ ਗੱਲ ਜਿਹੜੀ ਸਾਹਮਣੇ ਆਈ ਉਹ ਅਤਿ ਨਿੰਦਣਯੋਗ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਬੜੇ ਆਪੱਤੀਜਨਕ ਸ਼ਬਦ ਜਿਹੜੇ ਆ ਉਹ ਡਾਕਟਰ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਜੀ ਬਾਰੇ ਬੋਲੇ, ਜਿਹਦੇ ਨਾਲ ਕਰੋੜਾਂ ਲੋਕਾਂ ਦੇ ਜਿਹੜੇ ਅੰਬੇਦਕਰ ਸਾਹਿਬ ਨੂੰ ਆਪਣਾ ਮਾਰਗਦਰਸ਼ਕ ਮੰਨਦੇ ਨੇ ਉਹਨਾਂ ਦੇ ਹਿਰਦੇ ਵਲੂੰਧਰੇ ਗਏ ਔਰ ਬੜਾ ਦੁੱਖ ਲੱਗਿਆ। ਔਰ ਨਾਲ ਦੇ ਨਾਲ ਇੱਕ ਗੱਲ ਗੱਲ ਜਿਹੜੀ ਸਾਹਮਣੇ ਆਈ ਇਹਦੇ ਵਿੱਚੋਂ ਉੱਭਰ ਕੇ, ਉਹ ਇਹ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ।
ਵਿਸ਼ੇਸ਼ ਮੁੱਦਾ ਹੈ ਜੋ ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਨੇ ਆਪੱਤੀਜਨਕ ਆਬਜੈਕਸ਼ਨੇਬਲ ਟਿੱਪਣੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ। ਅੱਜ ਦਾ ਇੱਕ ਵਿਸ਼ੇਸ਼ ਮੁੱਦਾ ਹੈ ਜੋ ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਨੇ ਆਪੱਤੀਜਨਕ ਆਬਜੈਕਸ਼ਨੇਬਲ ਟਿੱਪਣੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ 'ਚ ਕੀਤੀਆਂ, ਉਹਨਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਦੇ ਵਿੱਚ ਮਾਣਯੋਗ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਸਰਦਾਰ ਬਲਕਾਰ ਸਿੰਘ ਜੀ ਮਾਣਯੋਗ ਐਮਐਲਏ ਸਾਹਿਬ, ਸ਼੍ਰੀ ਦੀਪਕ ਬਾਲੀ ਜੀ ਸੀਨੀਅਰ ਲੀਡਰ ਆਮ ਆਦਮੀ ਪਾਰਟੀ, ਅੰਮ੍ਰਿਤਪਾਲ ਸਿੰਘ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ, ਗੁਰਿੰਦਰ ਸਿੰਘ ਜੀ ਸ਼ੇਰਗਿੱਲ general secretary, H S Sandhu ji, ਸਾਡੇ ਮੰਗਲ ਸਿੰਘ ਬਾਸੀ ਜੀ ਚੇਅਰਮੈਨ ਸਾਹਿਬ, ਗੁਰਚਰਨ ਸਿੰਘ ਚੰਨੀ ਜੀ। ਅੱਜ ਪ੍ਰੈਸ ਦੇ ਜ਼ਰੀਏ ਅਸੀਂ ਦੇਸ਼ ਦੀ ਹੁਕਮਰਾਨ ਪਾਰਟੀ ਭਾਰਤੀ ਜਨਤਾ ਪਾਰਟੀ, ਅਮਿਤ ਸ਼ਾਹ, ਨਰਿੰਦਰ ਮੋਦੀ ਜੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਸ ਦੇਸ਼ ਨੂੰ ਇਕੱਠਿਆਂ ਰੱਖਣ ਵਿੱਚ ਅਲੱਗ-ਅਲੱਗ ਭਾਸ਼ਾਵਾਂ, ਅਲੱਗ-ਅਲੱਗ ਵਰਗਾਂ, ਬੋਲੀਆਂ, ਸੱਭਿਆਚਾਰ ਵਿੱਚ ਵੰਡੇ ਹੋਏ ਦੇਸ਼ ਨੂੰ ਇਕਮੁੱਠ ਕਰਨ ਵਿੱਚ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਦਾ, ਕਨਸਟੀਟਿਊਸ਼ਨ ਦਾ ਤੇ ਉਹਨਾਂ ਦੀ ਕੀਤੀ ਮਿਹਨਤ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਲਗਾ ਕੇ, ਪਰਿਵਾਰ ਵਾਰ ਕੇ, ਬਹੁਤ ਮਿਹਨਤ ਕਰਕੇ ਇਸ ਦੇਸ਼ ਦੇ ਸੰਵਿਧਾਨ ਨੂੰ ਬਣਾਇਆ, ਜਿਹਦੇ ਵਿੱਚ ਉਹਨਾਂ ਨੇ ਸਾਰੇ ਹੀ ਵਰਗਾਂ ਨੂੰ ਬਰਾਬਰ ਦੇ ਹੱਕ ਹਕੂਕ ਦਿੱਤੇ। ਅੱਜ ਬੀਜੇਪੀ ਕੋਲੋਂ, ਆਰਐਸਐਸ ਕੋਲੋਂ ਇਸ ਦੇਸ਼ ਦੇ ਸੈਕੂਲਰਵਾਦੀ ਲੋਕਾਂ ਨੂੰ ਸੰਵਿਧਾਨ ਨੂੰ ਬਦਲਣ ਦਾ ਖਦਸ਼ਾ ਉਹ ਲਗਾਤਾਰ ਮੁੱਦਾ ਵੀ ਬਣ ਰਿਹਾ, ਤੇ ਜੋ ਸਟੇਟਮੈਂਟ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਦਿੱਤੀ ਹੈ, ਮੈਂ ਉਹਨੂੰ ਦੁਹਰਾਉਣਾ ਨਹੀਂ ਚਾਹੁੰਦਾ। ਉਹ ਸਟੇਟਮੈਂਟ ਆਰਐਸਐਸ ਤੇ ਬੀਜੇਪੀ ਦੀ ਦੇਸ਼ ਔਰ ਦੇਸ਼ ਦੇ ਦੱਬੇ ਕੁਚਲੇ ਲੋਕਾਂ, ਜਿਹੜੇ ਡਾਕਟਰ ਅੰਬੇਡਕਰ ਸਾਹਿਬ ਨੂੰ, ਕਿਉਂਕਿ ਜਿਨ੍ਹਾਂ ਨੇ ਹੱਕ ਦਿੱਤੇ ਆ, ਜ਼ਿੰਦਗੀ ਦਿੱਤੀ ਹੈ, ਉਹਨਾਂ ਨੂੰ ਭਗਵਾਨ ਤੋਂ ਘੱਟ ਵੀ ਨਹੀਂ ਸਮਝਦੇ। ਤੇ ਇਸ ਸਟੇਟਮੈਂਟ ਦੇ ਨਾਲ ਬੀਜੇਪੀ ਤੇ ਆਰਐਸਐਸ ਦਾ ਚਿਹਰਾ ਜਿਹੜਾ ਇੱਕ ਵਾਰ ਫਿਰ ਸਾਹਮਣੇ ਆ ਗਿਆ ਕਿ ਉਹ ਗਰੀਬ ਵਿਰੋਧੀ, ਦਲਿਤ ਵਿਰੋਧੀ, ਕਨਸਟੀਟਿਊਸ਼ਨ ਵਿਰੋਧੀ ਤੇ ਦਲਿਤ ਲੋਕਾਂ ਦੇ ਹੱਕਾਂ ਵਿਰੋਧੀ ਤੇ ਰਿਜ਼ਰਵੇਸ਼ਨ ਵਿਰੋਧੀ ਹੈ। ਸੋ ਮੈਂ ਹੁਣ ਬੇਨਤੀ ਕਰੂੰਗਾ ਮਾਨਯੋਗ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਨੂੰ ਕਿ ਉਹ ਵੀ ਪਾਰਟੀ ਦਾ ਆਪਣਾ ਪੱਖ ਜਿਹੜਾ ਆ ਉਹ ਰੱਖਣਗੇ।
ਸਭ ਤੋਂ ਪਹਿਲਾਂ ਤੇ ਜੀ ਬਹੁਤ ਬਹੁਤ ਧੰਨਵਾਦ। ਜਲੰਧਰ ਦੇ ਵਿੱਚ ਸਾਰੇ ਹੀ ਇਲੈਕਟ੍ਰੋਨਿਕ ਮੀਡੀਆ ਵਾਲੇ ਬਹੁਤ ਸਤਿਕਾਰਯੋਗ ਸੱਜਣ ਨੇ। ਮੀਡੀਆ ਵੈਸੇ ਵੀ ਚੌਥਾ ਥੰਮ੍ਹ ਆ ਲੋਕਤੰਤਰ ਦਾ, ਔਰ ਮੀਡੀਆ ਰਾਹੀਂ ਜਿਹੜੀ ਗੱਲ ਆ ਉਹ ਲੋਕਾਂ ਦੇ ਸਾਹਮਣੇ ਰੱਖੀ ਜਾਂਦੀ ਆ।
ਪਿਛਲੇ ਦਿਨੀ ਦੇਸ਼ ਦੀ ਸਰਵਉੱਚ ਪੰਚਾਇਤ ਸੰਸਦ ਦੇ ਵਿੱਚ ਸੰਵਿਧਾਨ ਦੇ ਪਝੱਤਰ ਸਾਲ ਪੂਰੇ ਹੋਣ ਤੇ ਚਰਚਾ ਜਿਹੜੀ ਆ ਉਹ ਚੱਲ ਰਹੀ ਸੀਗੀ। ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਵੱਖ-ਵੱਖ ਪਾਰਟੀਆਂ ਤੋਂ ਚੁਣੇ ਹੋਏ ਨੁਮਾਇੰਦੇ ਜਿਹੜੇ ਭਾਗ ਲੈ ਰਹੇ ਸੀਗੇ, ਔਰ ਉਹਦੇ ਵਿੱਚ ਇੱਕ ਗੱਲ ਜਿਹੜੀ ਸਾਹਮਣੇ ਆਈ, ਉਹ ਅਤਿ ਨਿੰਦਣਯੋਗ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਬੜੇ ਆਪੱਤੀਜਨਕ ਸ਼ਬਦ ਜਿਹੜੇ ਆ ਉਹ ਡਾਕਟਰ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਜੀ ਬਾਰੇ ਬੋਲੇ, ਜਿਹਦੇ ਨਾਲ ਕਰੋੜਾਂ ਲੋਕਾਂ ਦੇ ਜਿਹੜੇ ਅੰਬੇਦਕਰ ਸਾਹਿਬ ਨੂੰ ਆਪਣਾ ਮਾਰਗਦਰਸ਼ਕ ਮੰਨਦੇ ਨੇ, ਉਹਨਾਂ ਦੇ ਹਿਰਦੇ ਵਲੂੰਧਰੇ ਗਏ ਔਰ ਬੜਾ ਦੁੱਖ ਲੱਗਿਆ। ਔਰ ਨਾਲ ਦੇ ਨਾਲ ਇੱਕ ਗੱਲ ਗੱਲ ਜਿਹੜੀ ਸਾਹਮਣੇ ਆਈ ਇਹਦੇ ਵਿੱਚੋਂ ਉੱਭਰ ਕੇ, ਉਹ ਇਹ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹਦੀ ਮਾਨਸਿਕਤਾ ਕੀ ਹੈ। ਦੇਸ਼ ਦੇ ਉਸ ਉਹ ਸ਼ਖਸੀਅਤ ਜਿਸ ਨੇ ਦੇਸ਼ ਨੂੰ ਆਜ਼ਾਦੀ ਪ੍ਰਾਪਤੀ ਤੋਂ ਬਾਅਦ ਇੱਕ ਸੰਵਿਧਾਨ ਦਿੱਤਾ। ਸੰਵਿਧਾਨ ਕਿਸੇ ਦੇਸ਼ ਦਾ ਬਣਾਉਣਾ ਬਹੁਤ ਔਖਾ ਕੰਮ ਹੁੰਦਾ ਹੈ ਔਰ ਬੜਾ ਸੂਝ-ਬੂਝ ਵਾਲਾ ਕੰਮ ਹੁੰਦਾ ਹੈ। ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਵੱਖ-ਵੱਖ ਦੇਸ਼ਾਂ ਦੇ ਸੰਵਿਧਾਨਾਂ ਦਾ ਬੜਾ ਡੂੰਘਾ ਅਧਿਐਨ ਕੀਤਾ। ਜਿਹੜੇ ਜਿਹੜੇ ਸੰਵਿਧਾਨਾਂ ਦੇ ਵਿੱਚੋਂ ਜਿਹੜੀ ਗੱਲ ਭਾਰਤ ਦੇ ਸੱਭਿਆਚਾਰ ਨੂੰ, ਸੰਸਕ੍ਰਿਤੀ ਨੂੰ ਮੁੱਖ ਰੱਖ ਕੇ ਸਹੀ ਸੀਗੀ, ਉਹਨੂੰ ਭਾਰਤ ਦੇ ਸੰਵਿਧਾਨ ਦੇ ਵਿੱਚ ਸ਼ਾਮਲ ਕੀਤਾ ਔਰ ਲੰਬੀ ਜਦੋਜਹਿਦ ਤੋਂ ਬਾਅਦ ਭਾਰਤ ਨੂੰ ਇੱਕ ਸੂਤਰ ਦੇ ਵਿੱਚ ਪਰੋਇਆ, ਇੱਕ ਬੈਲੈਂਸਡ ਵਧੀਆ ਸੰਵਿਧਾਨ ਜਿਹੜਾ ਦਿੱਤਾ, ਜਿਹਦੇ ਵਿੱਚ ਡਾਊਨਟਰੋਡਨ ਲੋਕ ਜਿਹੜੇ ਸੀਗੇ ਉਹਨਾਂ ਦੀ ਐਜੂਕੇਸ਼ਨ ਨਾਲ ਸੰਬੰਧਿਤ, ਅਨਟੱਚਬਿਲਟੀ ਨੂੰ ਖਤਮ ਕਰਨਾ, ਵਿਮਨ ਨੂੰ ਵੋਟ ਦਾ ਅਧਿਕਾਰ ਦੇਣਾ, ਪ੍ਰਾਪਰਟੀ ਦੇ ਰਾਈਟਸ ਦੇਣੇ, ਬੜੀਆਂ ਇਹੋ ਜਿਹੀਆਂ ਸੁਧਾਰਵਾਦੀ ਇੰਪਰੂਵਮੈਂਟ ਵਾਲੀਆਂ ਚੀਜ਼ਾਂ ਜਿਹੜੀਆਂ ਸੀਗੀਆਂ, ਜਿਹੜੀਆਂ ਧਾਰਾਵਾਂ ਸੀਗੀਆਂ, ਉਹ ਭਾਰਤੀ ਸੰਵਿਧਾਨ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ। ਔਰ ਜਦੋਂ ਇਹ ਸੰਵਿਧਾਨ ਬਣ ਕੇ ਤਿਆਰ ਹੋਇਆ, ਬੜਾ ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਮੁਸ਼ਕਲ ਸੀਗਾ, ਜਿੱਥੇ ਵੱਖ-ਵੱਖ ਕਲਚਰ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਲੋਕ, ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਲੋਕ, ਵੱਖ-ਵੱਖ ਜਾਤੀਆਂ ਨਾਲ ਸੰਬੰਧਿਤ ਲੋਕ ਜਦੋਂ ਇੱਕ ਦੇਸ਼ ਦੇ ਵਿੱਚ ਹੋਣ ਤੇ ਉੱਥੇ ਇਹ ਕੰਮ ਹੋਰ ਵੀ ਮੁਸ਼ਕਲ ਹੋ ਜਾਂਦਾ ਹੈ। ਉਹਨਾਂ ਨੇ ਭਾਰਤ ਨੂੰ ਇੱਕ ਸੰਘਾਤਮਕ ਪ੍ਰਣਾਲੀ, ਫੈਡਰਲਿਜ਼ਮ ਜਿਹੜਾ ਸੀਗਾ ਉਹ ਦਿੱਤਾ, ਜਿਹਦੇ ਵਿੱਚ ਹਰ ਜਿਹੜਾ ਸਾਡਾ ਗਰੁੱਪ ਸੀਗਾ, ਚਾਹੇ ਉਹ ਕਲਚਰਲ ਸੀਗਾ, ਚਾਹੇ ਉਹ ਰਿਲੀਜੀਅਸ ਸੀਗਾ, ਚਾਹੇ ਕਾਸਟ ਬੇਸਡ ਸੀਗੇ, ਉਹਨਾਂ ਨੂੰ ਸਭ ਨੂੰ ਹੀ ਉਹਨਾਂ ਦੇ ਅਧਿਕਾਰ ਜਿਹੜੇ ਆ ਉਹ ਦਵਾਏ। ਉਹਨਾਂ ਦਾ ਨਾਮ ਅੱਜ ਵੀ ਦੁਨੀਆ ਦੇ ਵਿੱਚ ਇਸ ਗੱਲ ਕਰਕੇ ਚਮਕ ਰਿਹਾ ਹੈ ਕਿ ਉਹਨਾਂ ਨੇ ਹਿਊਮਨ ਰਾਈਟਸ ਦੇ ਉੱਤੇ ਜਿਹੜਾ ਬਹੁਤ ਜ਼ੋਰ ਦਿੱਤਾ।
ਇਹ ਜਿਹੜੀ ਪਿਛਲੇ ਦਿਨੀ ਘਟਨਾ ਵਾਪਰੀ, ਇਹਦੇ ਵਿੱਚ ਅਮਿਤ ਸ਼ਾਹ ਜੀ ਨੇ ਬੜੇ, ਮੈਂ ਤੇ ਕਹੂੰਗਾ ਜ਼ਾਲਮਾਨਾ, ਕਰੂਅਲ ਤਰੀਕੇ ਦੇ ਨਾਲ ਇੱਕ ਵਾਰ ਕੀਤਾ ਔਰ ਆਪਣੀ ਮਾਨਸਿਕਤਾ ਜਿਹੜੀ ਬੀਜੇਪੀ ਦੇ ਤੇ ਆਰਐਸਐਸ ਦੀ ਮਾਨਸਿਕਤਾ ਆ, ਉਹਨਾਂ ਦੀ ਉੱਭਰ ਕੇ ਸਾਹਮਣੇ ਆਈ ਕਿ ਇਹ ਲੋਕ ਜਿਹੜੇ ਨੇ ਉਹ ਦੇਸ਼ ਦੇ ਸੰਵਿਧਾਨ ਦੇ ਵਿਰੁੱਧ ਨੇ, ਦੇਸ਼ ਦੇ ਉਹਨਾਂ ਕਰੋੜਾਂ ਲੋਕਾਂ ਦੀਆਂ ਭਾਵਨਾ ਭਾਵਨਾਵਾਂ ਨਾਲ ਖੇਡ ਰਹੇ ਨੇ ਜਿਨ੍ਹਾਂ ਨੂੰ ਬਾਬਾ ਸਾਹਿਬ ਦੇ ਉੱਤੇ ਅਥਾਹ ਵਿਸ਼ਵਾਸ ਆ, ਉਹ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅਥਾਹ ਪਿਆਰ ਕਰਦੇ ਨੇ। ਉਹਨਾਂ ਦੇ ਉੱਤੇ ਇਹ ਬੜੀ ਗਹਿਰੀ ਚੋਟ ਜਿਹੜੀ ਆ ਉਹ ਮਾਰੀ ਗਈ। ਸੋ ਅੱਜ ਪ੍ਰੈਸ ਕਾਨਫਰੰਸ ਦਾ ਸਾਡਾ ਮਕਸਦ ਇਹ ਸੀਗਾ ਕਿ ਅਸੀਂ ਤੁਹਾਡੇ ਜ਼ਰੀਏ ਲੋਕਾਂ ਨੂੰ ਸੁਚੇਤ ਕਰੀਏ ਕਿ ਇਹ ਜਿਹੜੀ ਇਹਨਾਂ ਦੀ ਤੰਗ ਦਿਲੀ ਜਿਹੜੀ ਚੱਲ ਰਹੀ ਆ ਬੀਜੇਪੀ ਦੀ, ਆਰਐਸਐਸ ਦੀ, ਹਿਡਨ ਏਜੰਡੇ ਦੇ ਵਿੱਚ ਇਹਨਾਂ ਦੀ ਚੱਲ ਰਹੀ ਹੈ ਕਿ ਭਾਰਤ ਦੇ ਸੰਵਿਧਾਨ ਨੂੰ ਕਿਸੇ ਨਾ ਕਿਸੇ ਤਰ੍ਹਾਂ ਖਤਮ ਕੀਤਾ ਜਾਵੇ। ਸੋ ਇਹ ਇਹਨਾਂ ਦੀ ਅਸੀਂ ਮਨਸੂਬੇ ਜਿਹੜੇ ਆ ਉਹ ਕਿਸੇ ਕੀਮਤ ਤੇ ਜਿਹੜੇ ਆ ਉਹ ਫੇ ਕਾਮਯਾਬ ਨਹੀਂ ਹੋਣ ਦਿਆਂਗੇ। ਜਦੋਂ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਸੀਗੀ ਤੇ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਕਿ ਸਾਡੀ ਸਰਕਾਰ ਨੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਤੇ ਭਗਤ ਸਿੰਘ ਜੀ ਦੀਆਂ ਤਸਵੀਰਾਂ ਪੂਰੇ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਲਗਾਈਆਂ ਗਈਆਂ ਸੀਗੀਆਂ। ਉਹਦਾ ਮਕਸਦ ਇਹ ਸੀਗਾ ਕਿ ਇੱਕ ਉਹ ਵਿਅਕਤੀ ਜਿਹਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ ਤੇ ਦੂਸਰੇ ਉਹ ਵਿਅਕਤੀ ਜਿਨ੍ਹਾਂ ਨੇ ਦੇਸ਼ ਨੂੰ ਸੰਵਿਧਾਨ ਦਿੱਤਾ, ਉਹਨਾਂ ਦੀ ਆਮ ਆਦਮੀ ਪਾਰਟੀ ਕਿੰਨੀ ਕਦਰ ਕਰਦੀ ਹੈ। ਸੋ ਅੱਜ ਦੇ ਇਹ ਜਿਹੜੇ ਮਨਸੂਬੇ ਨੇ ਬੀਜੇਪੀ ਦੇ, ਇਹ ਕਿਸੇ ਕੀਮਤ ਤੇ ਕਾਮਯਾਬ ਨਹੀਂ ਹੋਣ ਦਿਆਂਗੇ। ਸੋ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਜਿਹੜਾ ਵਿਵਾਦਤ ਬਿਆਨ ਸੰਸਦ ਦੇ ਵਿੱਚ ਅਮਿਤ ਸ਼ਾਹ ਜੀ ਦਾ ਆਇਆ, ਉਹਦਾ ਅਸੀਂ ਵਿਰੋਧ ਕਰਦੇ ਹਾਂ, ਨਿੰਦਾ ਕਰਦੇ ਹਾਂ ਔਰ।
ਇੱਕ ਵਿਸ਼ੇਸ਼ ਮੁੱਦਾ ਹੈ ਜੋ ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਨੇ ਆਪੱਤੀਜਨਕ, ਆਬਜੈਕਸ਼ਨੇਬਲ ਟਿੱਪਣੀ।